ਪਿਛਲੇ ਸਮੇਂ ਤੋਂ ਸਰਕਾਰ ਵੱਲੋਂ ਕੀਤੇ ਗਏ ਉਪਰਾਲਿਆਂ ਸਦਕਾ ਆਪਣੇ ਕਿਸਾਨ ਭਰਾਵਾਂ ਦੇ ਨਾਲ ਮਿਲ ਕੇ ਵੱਧ ਤੋਂ ਵੱਧ ਨਹਿਰੀ ਖਾਲ ਪਵਾਏ ਗਏ ਨੇ। ਵੱਖ-ਵੱਖ ਰਜਵਾਹੇ ਸੂਇਆਂ ਨੂੰ ਪੱਕਾ ਕਰਨ ਦੇ ਲਈ ਪ੍ਰੋਜੈਕਟ ਬਣਾਏ ਗਏ ਤੇ ਇਸ ਵਾਰ ਵੱਧ ਤੋਂ ਵੱਧ ਕਿਸਾਨਾਂ ਨੂੰ ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ। ਦੇਖੋ, ਨਹਿਰੀ ਪਾਣੀ ਆ, ਪਿੱਛੋਂ ਇਹਦਾ ਪਹਾੜਾਂ ਦਰਿਆਵਾਂ ਰਾਹੀਂ ਇਹ ਪਾਣੀ ਹੋ ਕੇ ਆਉਂਦਾ ਹੈ ਤੇ ਜੋ ਆਪਾਂ ਨੂੰ ਖੁਰਾਕੀ ਤੱਤ ਆਪਾਂ ਨੇ ਫਸਲ ਨੂੰ ਚਾਹੀਦੇ ਹਨ, ਉਹਦੇ ਨਾਲ ਇਹ ਭਰਪੂਰ ਹੁੰਦਾ ਹੈ।
ਆਪਣੀ ਪਹਿਲਾਂ ਖਾਲਾ ਕੱਚਾ ਜਾ ਰਿਹਾ ਸੀ, ਪਟਵਾਰੀ ਸਾਹਿਬ ਦੀ ਮਿਹਨਤ ਸਦਕਾ ਆਪਣੇ ਦਸ ਹਜ਼ਾਰ ਫੁੱਟ ਪਾਈਪਲਾਈਨ ਪਈ ਆ। ਬਹੁਤ ਵਧੀਆ ਕੰਮ ਉਹਦਾ ਨਿਬੜਿਆ ਬਾਈ, ਪਾਣੀ ਆਉਣ ਲੱਗ ਗਿਆ।
ਸਾਡੇ ਖੇਤ 'ਚ ਪਾਈਪਲਾਈਨ ਪਾਈ ਆ ਤੇ ਪਹਿਲਾਂ ਸਾਡੇ ਖੇਤ 'ਚ ਪਾਣੀ ਨਹੀਂ ਸੀ ਪਹੁੰਚ ਰਿਹਾ, ਹੁਣ ਸਾਨੂੰ ਸੌਖਾ ਹੋ ਗਿਆ। ਨਹੀਂ ਅੱਗੇ ਰਾਤ ਨੂੰ ਸਾਨੂੰ ਪਾਣੀ ਦੀ ਦਿੱਕਤ ਬਹੁਤ ਆ ਰਹੀ ਸੀ, ਇਸ ਕਰਕੇ ਹੁਣ ਸਾਡੇ ਖੇਤ 'ਚ ਪਾਣੀ ਪੂਰਾ ਵਧੀਆ ਆ ਰਿਹਾ ਵਾ।
ਸਾਨੂੰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜੋ ਸਾਨੂੰ ਕੰਮ ਮਿਲੇ, ਅਸੀਂ ਉਹ ਦੂਰ ਦੂਰ ਟੇਲਾਂ ਤੱਕ ਪਾਣੀ ਪਹੁੰਚਾਇਆ। ਹਰੇਕ ਜ਼ਿਮੀਂਦਾਰ ਨੂੰ ਅਸੀਂ ਉਤਸ਼ਾਹਿਤ ਕੀਤਾ ਕਿ ਉਹ ਆਪਣੇ ਖੇਤਾਂ ਵਿੱਚ ਵੱਧ ਤੋਂ ਵੱਧ ਭਾਈਚਾਰਾ ਖਾਲ ਪਾਉਣ ਅਤੇ ਜਿੱਥੇ ਵੀ ਪਾਈਪਲਾਈਨ ਪੈ ਸਕੀ, ਉੱਥੇ ਅਸੀਂ ਵੱਧ ਤੋਂ ਵੱਧ ਪਾਈਪਲਾਈਨ ਪਾਉਣ ਦੀ ਕੋਸ਼ਿਸ਼ ਕੀਤੀ।
ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ ਚਾਲੀ ਚਾਲੀ ਸਾਲਾਂ ਬਾਅਦ, ਅੱਜ ਮੈਨੂੰ ਚੌਦਾਂ ਵੀਡੀਓ ਆਈਆਂ ਮੇਰੇ ਕੋਲ ਅੱਜ, ਜਿੱਥੇ ਲੋਕ ਇਹ ਕਹਿ ਰਹੇ ਨੇ ਜੀ ਪੈਂਤੀ ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ।